ਜੋ ਕੱਲ੍ਹ ਜਿਹੜੀ ਹੋਈ ਹੈ ਗੱਲ, ਇਹ ਜਿਹੜਾ ਵੀ ਉੱਥੇ ਜਿਹੜੇ ਮੋਰਚੇ ਲੱਗੇ, ਕਿਸਾਨ ਮਜ਼ਦੂਰ ਮੋਰਚਾ ਜਿਹਦੇ ਥੱਲੇ 20-25 ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜੋ ਖਨੌਰੀ 'ਤੇ ਲੱਗਿਆ ਹੋਇਆ, ਉਹਦੇ ਵਿੱਚ ਨੇ ਜਥੇਬੰਦੀਆਂ ਵੱਖ-ਵੱਖ ਸਟੇਟਾਂ ਤੋਂ, ਰਾਜਸਥਾਨ ਚੋਂ, ਮੱਧ ਪ੍ਰਦੇਸ਼ ਚੋਂ, ਹੋਰ ਉਹਨਾਂ ਦੇ ਰਤਨਪੁਰੇ ਆ ਜਿਹੜਾ। ਇਹ ਕੇਂਦਰ ਸਰਕਾਰ ਨਾਲ ਜਿਹੜੀ ਹੈ ਗੱਲਬਾਤ ਦਾ ਸੱਤਵਾਂ ਦੌਰ ਸੀ। ਬਕਾਇਦਾ ਕੇਂਦਰ ਸਰਕਾਰ ਵੱਲੋਂ ਜਿਹੜੀ ਹੈਗਾ ਚਿੱਠੀ ਆਈ, ਉਸ ਦੇ ਆਧਾਰ ਦੇ ਉੱਤੇ ਜਿਹੜਾ ਹੈਗਾ ਸੀਗਾ ਵੀ ਉੱਥੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਗਈ ਸੀ ਕੱਲ੍ਹ, ਅਤੇ ਸਾਡੇ ਜਿਹੜੇ ਜਾਂਦੇ ਆ ਦੋਨਾਂ ਮੋਰਚਿਆਂ ਦੇ 28-30 ਆਗੂ ਉਹ ਗੱਲਬਾਤ ਲਈ ਗਏ ਸੀ। ਉਹਦੇ 'ਚ ਜਿਹਦੇ 'ਚ ਕੇਂਦਰ ਵੱਲੋਂ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਅਤੇ ਪਿਊਸ਼ ਗੋਇਲ ਅਤੇ ਜਿਹੜਾ ਪ੍ਰਹਲਾਦ ਜੋਸ਼ੀ ਸੈਂਟਰ ਦੇ ਵਜ਼ੀਰ ਸੀ, ਅਤੇ ਪੰਜਾਬ ਦੇ ਵਿੱਚੋਂ ਵਿੱਤ ਮੰਤਰੀ ਹਰਪਾਲ ਚੀਮਾ ਅਤੇ ਖੇਤੀਬਾੜੀ ਮੰਤਰੀ ਜਗਦੀਪ ਖੁੱਡੀਆਂ ਅਤੇ ਫੂਡ ਸਪਲਾਈ ਮੰਤਰੀ ਕਟਾਰੂ ਚੱਕ, ਇਹ ਜਿਹੜੇ ਉੱਥੇ ਮੰਤਰੀ ਆਏ ਹੋਏ ਸੀਗੇ। ਅਤੇ ਬਕਾਇਦਾ ਜਿਹੜੀ ਹੈਗੀ ਆ ਵੀ MSP ਤੋਂ ਜਿਹੜੀ ਪਿੱਛੇ ਤੋਂ ਜਿਹੜੀ ਗੱਲਬਾਤ ਤੁਰਦੀ ਆਉਂਦੀ ਹੈ, ਉਹ ਉੱਥੇ ਗੱਲਬਾਤ ਹੋਈ, ਡਿਸਕਸ ਹੋਈ। ਅਤੇ ਜਿਹੜਾ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਉਹਨੇ ਬਕਾਇਦਾ ਇਹ ਕਿਹਾ ਕਿ ਗੱਲਬਾਤ ਹੈ ਜਿਹੜੀ ਉਹ ਬਾਹਰ ਆ ਕੇ ਪ੍ਰੈਸ ਨੂੰ ਵੀ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਹੋਈ ਹੈ, ਅਤੇ ਅਸੀਂ ਹੈ ਜਿਹੜਾ ਹੈਗਾ ਵੀ ਕੇਂਦਰ ਦਾ ਸੈਕਟਰੀ ਹੈ, ਸ਼ਾਇਦ ਮੈਨੂੰ ਲੱਗਦੀ ਉਹਦਾ ਨਾਮ ਹੈ ਸ਼ਾਇਦ ਕਪੂਰ ਚੰਦ, ਪਤਾ ਨਹੀਂ ਕੀ ਹੈ, ਚਲੋ ਸਹੀ ਨਾਂ ਨਹੀਂ ਮੈਨੂੰ ਪਤਾ, ਵੀ ਉਹਦੀ ਹੈ ਜਿਹੜੀ ਡਿਊਟੀ ਲਾਤੀ ਹੈ, ਕਿਉਂਕਿ MSP ਦਾ ਮਾਮਲਾ ਪੂਰੇ ਭਾਰਤ ਦਾ ਵੱਖਰੀਆਂ ਵੱਖਰੀਆਂ ਸਟੇਟਾਂ 'ਚ ਵੱਖਰੀਆਂ ਵੱਖਰੀਆਂ ਫਸਲਾਂ ਹੁੰਦੀਆਂ। ਇਹ ਜਿਹੜਾ ਹੈਗਾ ਵੀ ਇਹ ਪੂਰੇ ਭਾਰਤ ਦਾ ਜਿਹੜਾ MSP ਦਾ ਮਾਮਲਾ ਹੋਣ ਕਰਕੇ ਅਸੀਂ ਡਾਟੇ ਇਕੱਠੇ ਕਰਕੇ 4 ਮਈ ਪੰਜਵੇਂ ਮਹੀਨੇ ਦੀ ਜਿਹੜੀ 4 ਤਰੀਕ ਹੈ ਜਿਹੜੀ ਉਹ ਮੀਟਿੰਗ ਦੇ ਦਿੱਤੀ ਗਈ। ਅਤੇ ਪ੍ਰੈਸ ਕਾਨਫਰੰਸ ਨੂੰ ਹਰਪਾਲ ਚੀਮੇ ਨੇ ਵੀ, ਵਿੱਤ ਮੰਤਰੀ ਨੇ ਸੰਬੋਧਨ ਕੀਤਾ, ਉਹਨੇ ਵੀ ਇਹੀ ਗੱਲ ਹੀ ਕਹੀ ਕਿ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਹੋਈ ਹੈ, ਅਸੀਂ ਪੰਜਾਬ ਵੱਲੋਂ ਆਏ ਸੀ, ਅਸੀਂ ਜਿਹੜਾ ਹੈਗਾ ਵੀ ਆਪਦੀ ਜਿਹੜੀ ਪੰਜਾਬ ਦੀ ਗੱਲ ਜਿਹੜੀ ਹੈ ਅਸੀਂ ਪੰਜਾਬ ਦੇ ਕਿਸਾਨਾਂ ਦੀ ਹਿਮਾਇਤ ਕਰਦੇ ਹਾਂ, ਅਤੇ ਕੇਂਦਰ ਸਰਕਾਰ ਨੇ 4 ਮਈ ਰੱਖੀ ਹੈ। ਦੋਨਾਂ ਮੰਤਰੀਆਂ ਵੱਲੋਂ ਸੁਖਾਵੇਂ ਮਾਹੌਲ 'ਚ ਜਿਹੜੀ ਹੈ ਉਹ ਮੀਟਿੰਗ ਦਾ ਪ੍ਰੈਸ ਸਾਹਮਣੇ ਜਿਹੜਾ ਦਾਅਵਾ ਕੀਤਾ। ਪਰ ਪੰਜਾਬ ਸਰਕਾਰ ਨੇ ਜੋ ਅੰਦੋਲਨਾਂ 'ਚੋਂ ਨਿਕਲੀ ਸਰਕਾਰ, ਜਿਹੜੀ ਸ਼ਹੀਦਾਂ ਦਾ ਜਿਹੜਾ ਦਿਨ ਹੈ, ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਦਾ ਅੱਜ 23 ਮਾਰਚ ਆਉਣ ਵਾਲਾ ਹੈ, ਉਹਦੇ ਰੰਗ ਦੀ ਜਿਹੜੀ ਹੈ ਪੱਗ ਦੀ ਨਕਲ ਕਰਨ ਵਾਲਾ, ਪਰ ਇਹ ਭਗਵੰਤ ਮਾਨ ਨੂੰ ਪਤਾ ਨਹੀਂ ਵੀ ਉਹ ਪਰਿਵਾਰ ਦੀਆਂ ਕਿੰਨੀਆਂ ਜਿਹੜੀਆਂ ਕੁਰਬਾਨੀਆਂ ਨੇ ਅਤੇ ਕਿਸਾਨਾਂ ਪ੍ਰਤੀ ਜਿਹੜਾ ਹੈਗਾ ਉਹਨਾਂ ਦਾ ਕਿਵੇਂ ਸੀ। ਉਹਦੇ ਚਾਚੇ ਨੇ ਪਗੜੀ ਸੰਭਾਲ ਜੱਟਾ ਅੰਦੋਲਨ ਜਿਹੜਾ ਚਲਾਇਆ ਸੀ। ਇਹਨਾਂ ਨੇ ਜਿਹੜਾ ਹੈਗਾ ਸੀਗਾ ਵੀ ਵਿਸ਼ਵਾਸਘਾਤ ਕੀਤਾ। ਵਿਸ਼ਵਾਸਘਾਤ ਕਰਕੇ ਜਦੋਂ ਗੱਲਬਾਤ ਲਈ ਆਉਂਦੇ ਸੀਗੇ, ਇਹਨਾਂ ਨੇ ਪਹਿਲਾਂ ਹੀ ਜਿਹੜਾ ਹੈਗਾ ਤੜਕੇ ਤੋਂ ਜਿਹੜੇ ਵੱਡੀ ਪੱਧਰ 'ਤੇ ਖਨੌਰੀ 'ਤੇ ਉੱਥੇ ਆਪਣਾ ਸ਼ੰਭੂ 'ਤੇ ਜਿਹੜਾ ਹੈਗਾ ਫੋਰਸ ਲਾ ਕੇ ਸਾਡੇ ਆਗੂਆਂ ਨੂੰ ਰਸਤੇ 'ਚੋਂ ਜਦੋਂ ਪੰਜਾਬ 'ਚ ਇੰਟਰ ਹੋਏ ਚੱਕ ਲਿਆ। ਚੱਕ ਕੇ ਡੱਲੇਵਾਲ ਨੂੰ ਜਿਹੜਾ ਹੈਗਾ ਜਲੰਧਰ ਲੈ ਗਏ ਹਸਪਤਾਲ 'ਚ, ਬਾਕੀਆਂ ਨੂੰ ਜਿਹੜਾ ਹੈ ਵੀ ਕੋਈ ਪਟਿਆਲੇ ਲੈ ਗਏ, ਕਿਸੇ ਨੂੰ ਕਿਤੇ ਲੈ ਗਏ, ਅਤੇ ਦੂਜਿਆਂ ਦੇ ਆਗੂਆਂ ਦੇ ਘਰਾਂ ਦੇ ਵਿੱਚ ਜਿਹੜੇ ਛਾਪੇ ਮਾਰਨੇ ਸ਼ੁਰੂ ਕਰਤੇ। ਉਸ ਦੇ ਰੋਸ ਵਜੋਂ ਉਹਨਾਂ ਦਾ ਪਰਦਾ ਚਾਕ ਕਰਨ ਦੇ ਲਈ ਕਿ ਇਹਨਾਂ ਨੇ ਵਿਸ਼ਵਾਸਘਾਤ ਕੀਤਾ, ਗੱਲਬਾਤ ਲਈ ਸੱਦ ਕੇ ਕੋਈ ਇਹੋ ਜਿਹੀ ਕੋਈ ਸਰਕਾਰ ਨਹੀਂ ਹੈ ਦੁਨੀਆ 'ਚ, ਨਾ ਕੋਈ ਇਤਿਹਾਸ ਦੇ ਵਿੱਚ ਹੀ ਇਹੋ ਜਿਹਾ ਕੁਛ ਆਉਂਦਾ ਵੀ ਗੱਲਬਾਤ ਦੇ ਲਈ ਸੱਦਿਆ। ਗੁਰੂ ਗੋਬਿੰਦ ਸਿੰਘ ਨੂੰ ਵੀ ਔਰੰਗਜ਼ੇਬ ਨੇ ਸੱਦਿਆ ਸੀਗਾ, ਰਸਤਾ ਦਿੱਤਾ ਸੀਗਾ, ਇਹ ਵੀ ਗਏ ਸੀਗੇ ਗੱਲਬਾਤ ਲਈ। ਚਲੋ ਵੱਖਰੀ ਗੱਲ ਹੈ ਕਿ ਰਸਤੇ 'ਚ ਜ਼ਖਮੀ ਹੋ ਗਏ।
ਇਹੋ ਜਿਹੀਆਂ ਧਾਰਨਾ ਕਿੰਨੀਆਂ ਦੇ ਸਕਦੇ ਆ? ਮਹਾਭਾਰਤ ਦਾ ਯੁੱਧ ਵੀ ਸੀਗਾ, ਉਹ ਵੀ ਇੱਕ ਉਹਨਾਂ ਦਾ ਨਿਸ਼ਾਨਾ ਹੁੰਦਾ, ਜਦੋਂ ਦਿਨ ਛਿਪ ਜਾਂਦਾ ਸੀ ਯੁੱਧ ਬੰਦ ਹੁੰਦਾ ਸੀ। ਪਰ ਇਹਨੇ ਤਾਂ ਜਮੀ ਛਿੱਕੇ ਟੰਗ ਦਾ ਸਾਰਾ ਕੁਝ ਵਿਸ਼ਵਾਸਘਾਤ ਕੀਤਾ। ਇਸ ਗੱਲ ਨੂੰ ਲੈ ਕੇ ਅੱਜ ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਡੀਸੀ ਪੱਧਰਾਂ ਤੇ ਘਿਰਾਓ ਹੋ ਰਹੇ ਆ, ਸੜਕਾਂ ਜਾਮ ਹੋ ਰਹੀਆਂ। ਅਸੀਂ ਜਿਹੜਾ ਹੈਗਾ ਵੀ ਅੱਜ ਮਹਿਰਾਜ ਦੇ ਵਿੱਚ ਇਹ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਸਾੜਿਆ ਤੇ ਅਸੀਂ ਲੋਕਾਂ ਕੋਲੇ ਗੱਲ ਲੈ ਕੇ ਗਏ ਆ ਤੇ ਆਉਣ ਵਾਲੇ ਸਮੇਂ 'ਚ ਜੋ ਵੀ ਫੈਸਲੇ ਹੋਣਗੇ ਮੋਰਚੇ ਦੇ, ਉਹਨੂੰ ਲਾਗੂ ਕਰਾਂਗੇ।
ਪ੍ਰਧਾਨ ਜੀ, ਇੱਕ ਗੱਲ ਹੋਰ ਥੋੜ੍ਹੀ ਸਾਡੇ ਨਾਲ ਸਾਂਝੀ ਕਰੋ। ਜਿਵੇਂ ਤੁਹਾਨੂੰ ਇਹ ਲੱਗਦਾ ਜਿਵੇਂ ਕੇਂਦਰ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਜਿਹੜੀ ਇਹ ਮਿਲੀ ਭੁਗਤ ਸੀ ਜੋ ਸਰਕਾਰ ਵੱਲੋਂ ਐਕਸ਼ਨ ਕੀਤਾ ਗਿਆ ਹੈਗਾ?
ਬਿਲਕੁਲ, ਜਿਹੜਾ ਹੈਗਾ ਅੰਦਰ ਖਾਤੇ ਮਿਲੀ ਭੁਗਤ ਹੈ, ਕਿਉਂਕਿ ਗ੍ਰਹਿ ਵਿਭਾਗ ਹੈ ਜਿਹੜਾ ਉਹ ਸੈਂਟਰ ਦੇ ਅੰਡਰ ਹੈ, ਪਰ ਇਹਨੂੰ ਜਿਹੜਾ ਹੈਗਾ ਭਗਵੰਤ ਮਾਨ ਨੂੰ ਉਹ ਇੱਕ ਤੀਰ ਨਾਲ ਦੋ ਸ਼ਿਕਾਰ ਮਾਰ ਗਈ ਕੇਂਦਰ ਵਾਲੇ, ਕਿਉਂਕਿ ਉਹ ਬੰਦੇ ਚੁਸਤ ਨੇ, ਉਹ ਪੜ੍ਹੇ ਲਿਖੇ ਹੈ, ਉਹਨਾਂ ਦੇ ਨਾਲ ਵੱਡੇ ਜਿਹੜੇ ਹੈਗੇ ਆ ਸੈਕਟਰੀ ਹੈ, ਉਹਨਾਂ ਦੇ ਤਜਰਬੇ ਹੈ, ਇਹਨੂੰ ਪਤਾ ਹੀ ਨਹੀਂ ਲੱਗਿਆ। ਨਾਲੇ ਤਾਂ ਇਹ ਤੋਂ ਜਿਹੜਾ ਹੈਗਾ ਮੋਰਚਿਆਂ ਦੇ ਉੱਤੇ ਹਮਲਾ ਕਰਵਾਤਾ, ਨਾਲੇ ਉਹਨਾਂ ਦੇ ਜਿਹੜੇ ਹੁਣ ਉੱਤੇ ਲੱਤ ਰਹਿ ਗਈ ਵੀ ਅਸੀਂ ਤਾਂ ਗੱਲਬਾਤ ਕੀਤੀ ਹੈ, ਅਗਲੀ ਗੱਲਬਾਤ 4 ਲਈ ਸੱਦ ਲਈ, ਇਹ ਤਾਂ ਪੰਜਾਬ ਸਰਕਾਰ ਨੇ ਕੀਤਾ। ਇਹਨੂੰ ਇਹ ਨਹੀਂ ਪਤਾ ਵੀ ਰੋਕਿਆ ਹਰਿਆਣੇ ਨੇ ਹੈ, ਅਸੀਂ ਤਾਂ ਰੋਕਿਆ ਨਹੀਂ। ਕੇਂਦਰ ਨਾਲ ਇੱਕ ਪਾਸੇ ਤਾਂ ਇਹ ਕਹਿੰਦਾ ਵੀ ਕੇਂਦਰ ਨਾਲ ਮੰਗਾਂ ਸੰਬੰਧਿਤ ਨੇ, ਵੀ ਸਾਡੀਆਂ ਕੇਂਦਰ ਨਾਲ ਮੰਗਾਂ ਸੰਬੰਧਿਤ ਸੀ, ਕੇਂਦਰ ਨਾਲ ਸਾਡੀ ਮੀਟਿੰਗ ਚੱਲ ਰਹੀ ਵੀ ਤੈਨੂੰ ਫਿਰ ਹਮਲਾ ਕਰਨ ਦੀ ਕੀ ਲੋੜ ਪੈ ਗਈ? ਹੁਣ ਵੀ ਕਹੀ ਜਾਂਦੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਹੈ। ਇਹ ਨਾਲੋਂ ਤੁਸੀਂ ਗੱਲਬਾਤ ਲਈ ਗਏ, ਚੱਕ ਲਏ, ਮੁੜ ਕੇ ਘਰਾਂ ਦੇ ਵਿੱਚ ਜਿਹੜੇ ਛਾਪੇ ਮਾਰਤੇ, ਸਾਡੀਆਂ ਝੋਪੜੀਆਂ ਬੁਲਡੋਜ਼ਰਾਂ ਨਾਲ ਢਾਤੀਆਂ, ਜੇਸੀਬੀ ਨਾਲ ਢਾਤੀਆਂ। ਇਹ ਕਿਸਾਨਾਂ ਦੇ ਪੱਖ ਦੀ ਗੱਲ ਕਰਦੇ ਹੋ ਤੁਸੀਂ? ਬਿਲਕੁਲ ਇਹ ਜਿਹੜਾ ਹੈਗਾ ਵੀ ਇੱਕੋ ਹੀ ਗੱਲ ਹੈ, ਕੇਂਦਰ ਦੀ ਵੀ ਤੇ ਸਰਕਾਰ ਦੀ ਵੀ। ਕੋਈ ਗੱਲ ਨਹੀਂ, 27 ਆਉਂਦਾ ਹੈ, ਇਹਦਾ ਆਪਦਾ ਹੀ ਕਹਿਣਾ ਹੈ, ਡਲਾ ਤੋਂ ਡਲਾ ਹੋਤਾ ਹੈ। ਪਿਛਲੀ ਵਾਰੀ ਜਦੋਂ ਬੋਲਦਾ ਹੁੰਦਾ ਸੀ, ਪਤਾ ਨਹੀਂ ਕਹਾਂ ਸੇ ਆਤਾ ਹੈ। ਕੋਈ ਬਾਤ ਨਹੀਂ, ਇਹਦੀ ਭਵਿੱਖਬਾਣੀ ਹੈ, ਹੋ ਜੂਗੀ।
ਧੰਨਵਾਦ ਜੀ।